ਜੇ ਪੰਜਾਬ ਦੀ ਧਰਤੀ ਸਾਡੀ ਪੰਜਾਬੀਆਂ ਦੀ ਮਾਂ ਵਾ, ਤਾਂ ਕਿਤੇ ਨਾ ਕਿਤੇ ਕੈਨੇਡਾ ਸਾਡੀ ਮਾਸੀ ਜ਼ਰੂਰ ਆ। ਤੇ ਪਿਛਲੇ ਦੋ ਤਿੰਨ ਦਹਾਕਿਆਂ ਤੋਂ ਸਾਡੀ ਮਾਸੀ ਨੇ ਸਾਨੂੰ ਬਹੁਤ ਚੰਗੀ ਤਰ੍ਹਾਂ ਦੇ ਨਾਲ ਸੰਭਾਲਿਆ, ਪਾਲਿਆ ਪੋਸਿਆ, ਬਹੁਤ ਸਾਰੀਆਂ ਸਹੂਲਤਾਂ ਦਿੱਤੀਆਂ। ਪਰ ਹੁਣ ਲੱਗਦਾ ਵਾ ਕਿ ਪੰਜਾਬੀਆਂ ਦੀ ਮਾਸੀ ਜਿਹੜੀ ਕੈਨੇਡਾ ਵਾ, ਉਹ ਵੀ ਹੁਣ ਕਿਤੇ ਨਾ ਕਿਤੇ ਥੋੜ੍ਹਾ ਜਿਹਾ ਥੱਕ ਰਹੀ ਆ। ਮਾਂ ਪਹਿਲਾਂ ਹੀ ਹੋਰ ਬਹੁਤ ਸਾਰੀਆਂ ਪ੍ਰੋਬਲਮਾਂ ਦੇ ਨਾਲ ਜੂਝ ਰਹੀ ਆ, ਉਹਦੇ ਆਪਣੇ ਮੁੰਡੇ ਹੁਣ ਨਸ਼ੇ ਦੇ ਵਿੱਚ ਫਸੇ ਹੋਏ ਆ, ਹੋਰ ਬਹੁਤ ਸਾਰੀਆਂ ਪ੍ਰੋਬਲਮਸ ਨੇ। ਪੁਰਾਣੀ ਜਨਰੇਸ਼ਨ ਲੰਘ ਗਈ, ਸਾਡੀ ਕਹਾਣੀ ਖਤਮ ਹੋ ਚੁੱਕੀ ਆ। ਪਰ ਹੁਣ ਗੱਲ ਆਪਾਂ ਕਰਦੇ ਹਾਂ ਨਵੀਂ ਜਨਰੇਸ਼ਨ ਦੀ, ਆਉਣ ਵਾਲੀ ਜਨਰੇਸ਼ਨ ਦੀ, ਕਿਉਂਕਿ ਹੁਣ ਕੈਨੇਡਾ ਜਾਣ ਦੇ ਰਸਤੇ ਵੀ ਤਕਰੀਬਨ ਬੰਦ ਨੇ, ਬਹੁਤ ਸਾਰੇ ਜਾਂ ਘਟ ਚੁੱਕੇ ਆ, ਤੇ ਜੇ ਤੁਸੀਂ ਕਿਸੇ ਤਰ੍ਹਾਂ ਉੱਥੇ ਪਹੁੰਚਦੇ ਵੀ ਹੋ ਤਾਂ ਉਸ ਤੋਂ ਬਾਅਦ ਵੀ ਬਹੁਤ ਸਾਰੀਆਂ ਪ੍ਰੋਬਲਮਸ ਨੇ ਉੱਥੇ। ਤਾਂ ਹੁਣ ਗੱਲ ਇਹ ਆ ਕਿ ਹੁਣ ਕੀਤਾ ਕੀ ਜਾਵੇ, ਜਿਹੜੀ ਇਹ ਨਵੀਂ ਪਨੀਰੀ ਆ ਇਹਨਾਂ ਨੂੰ ਅਗਲੀ ਸੇਧ ਕਿੱਥੋਂ ਮਿਲੇ, ਕਿਹੜਾ ਰਸਤਾ ਇਹਨਾਂ ਨੂੰ ਦਿਖੇ। ਤਾਂ ਮੈਂ ਤੁਹਾਡੇ ਲਈ ਇੱਕ ਬਹੁਤ ਛੋਟੀ ਜਿਹੀ ਕਹਾਣੀ ਲੈ ਕੇ ਆਇਆ ਪੰਜਾਬ ਦੀ ਇੰਡਸਟਰੀਅਲ ਹੱਬ ਕਹੇ ਜਾਣ ਵਾਲੇ ਸ਼ਹਿਰ ਲੁਧਿਆਣੇ ਦੀ ਇੱਕ ਆਂਟੀ ਦੀ। ਤੇ ਇਸੇ ਆਂਟੀ ਦੀ ਕਹਾਣੀ ਹੋ ਸਕਦਾ ਕਿ ਕੁਝ ਨੌਜਵਾਨਾਂ ਨੂੰ, ਲੜਕਿਆਂ ਨੂੰ ਚਾਹੇ ਲੜਕੀਆਂ ਨੂੰ, ਅੱਗੇ ਆਪਣੇ ਭਵਿੱਖ ਦੇ ਵਿੱਚ ਆਪਣੀ ਮਾਂ ਤੇ ਮਾਸੀ ਦੇ ਉੱਤੇ ਭਾਰ ਪਾਏ ਬਿਨਾਂ ਆਪਣੇ ਕਰੀਅਰ ਦੇ ਵਿੱਚ ਕੁਝ ਬਹੁਤ ਵਧੀਆ ਕਰਨ ਦਾ ਜੋਸ਼ ਤੇ ਸੇਧ ਦੇ ਸਕਦੇ ਆ। ਥੰਬਨੇਲ ਦੇ ਵਿੱਚ ਤੁਸੀਂ ਇੰਨਾ ਕੁ ਪੜ੍ਹ ਹੀ ਚੁੱਕੇ ਹੋ ਕਿ ਸਿਰਫ ਤਿੰਨ ਸੌ ਰੁਪਈਏ ਤੋਂ ਸ਼ੁਰੂ ਕੀਤਾ ਹੋਇਆ ਬਿਜ਼ਨਸ ਤੇ ਅੱਜ ਕਿੱਥੇ ਪਹੁੰਚ ਚੁੱਕਿਆ। ਇਸ ਕੰਪਨੀ ਦੀ ਟੋਟਲ ਮਾਰਕੀਟ ਕੈਪ ਅੱਜ ਹੈਗੀ ਆ ਦਸ ਹਜ਼ਾਰ ਕਰੋੜ ਦੇ ਨੇੜੇ ਤੇੜੇ। ਪੁਰਾਣੀਆਂ ਗੱਲਾਂ ਨੇ, ਜਦੋਂ ਭਾਰਤ ਤੇ ਪਾਕਿਸਤਾਨ ਦੋਨੇ ਇਕੱਠੇ ਦੇਸ਼ ਹੁੰਦਾ ਸੀ, ਆਜ਼ਾਦੀ ਤੋਂ ਪਹਿਲਾਂ ਦੀਆਂ ਗੱਲਾਂ, ਜਾਂ ਕਹਿ ਲਓ ਕਿ ਪੰਜਾਬੀਆਂ ਦੇ ਲਈ ਸਪੈਸ਼ਲੀ ਕਹਿ ਲਈਏ ਵੰਡ ਤੋਂ ਪਹਿਲਾਂ ਦੀਆਂ ਗੱਲਾਂ। ਤਾਂ ਕਰਾਚੀ ਦੇ ਵਿੱਚ ਪੈਦਾ ਹੋਈ ਰਜਨੀ, ਪਰ ਇਹਨਾਂ ਦਾ ਜ਼ਿਆਦਾਤਰ ਸਮਾਂ ਬੀਤਦਾ ਲਾਹੌਰ ਦੇ ਵਿੱਚ। ਪਿਤਾ ਇਹਨਾਂ ਦੇ ਇੱਕ ਸਰਕਾਰੀ ਕਰਮਚਾਰੀ ਹੁੰਦੇ ਆ। ਦੇਸ਼ ਆਜ਼ਾਦ ਹੁੰਦਾ, ਨਾਲ ਦੀ ਨਾਲ ਹੀ ਦੇਸ਼ ਦੀ ਵੰਡ ਹੁੰਦੀ ਆ, ਤਾਂ ਇਹ ਸਾਰੇ ਹਿੰਦੂ ਤੇ ਸਿੱਖ ਭਾਈਚਾਰੇ ਦੇ ਲੋਕ ਵਾਪਸ ਇੰਡੀਆ ਵੱਲ ਨੂੰ ਆਉਣਾ ਸ਼ੁਰੂ ਕਰਦੇ ਆ। ਤੇ ਰਜਨੀ ਹੋਣਾਂ ਦਾ ਪਰਿਵਾਰ ਵਾਪਸ ਆ ਕੇ ਵਸਦਾ ਵਾ ਦਿੱਲੀ ਸ਼ਹਿਰ ਦੇ ਵਿੱਚ। ਰਜਨੀ ਹਾਲੇ ਆਪਣੀ ਪੜ੍ਹਾਈ ਕਰ ਹੀ ਰਹੇ ਹੁੰਦੇ ਆ, ਉਮਰ ਸਿਰਫ ਸਤਾਰਾਂ ਸਾਲ ਦੀ ਹੁੰਦੀ ਆ, ਤਾਂ ਇਹਨਾਂ ਦਾ ਵਿਆਹ ਕੀਤਾ ਜਾਂਦਾ ਲੁਧਿਆਣੇ ਸ਼ਹਿਰ ਦੇ ਵਿੱਚ। ਹਸਬੈਂਡ ਦਾ ਨਾਮ ਆ ਧਰਮਵੀਰ ਬੈਕਟਰ। ਤੇ ਰਜਨੀ ਹੁਣੀ ਆਪਣੇ ਮਾਂ-ਬਾਪ ਦਾ ਦਿੱਲੀ ਵਾਲਾ ਘਰ ਛੱਡ ਕੇ ਆਪਣੇ ਸਹੁਰੇ ਪਰਿਵਾਰ ਦੇ ਘਰੇ ਲੁਧਿਆਣੇ ਆ ਜਾਂਦੇ ਆ। ਉਮਰ ਛੋਟੀ ਆ, ਪੜ੍ਹਾਈ ਹਾਲੇ ਪੂਰੀ ਨਹੀਂ ਹੋਈ, ਪਰ ਵਿਆਹੁਤਾ ਜ਼ਿੰਦਗੀ ਦੀਆਂ ਜਿਹੜੀਆਂ ਰਿਸਪੌਂਸਿਬਿਲਿਟੀਜ਼ ਨੇ ਉਹ ਆ ਜਾਂਦੀਆਂ ਨੇ। ਜ਼ਿੰਦਗੀ ਲੰਘਦੀ ਆ, ਕੁਝ ਸਾਲ ਬੀਤਦੇ ਆ, ਤਿੰਨ ਬੱਚੇ ਪੈਦਾ ਹੁੰਦੇ ਆ। ਕੁਝ ਸਾਲ ਰਜਨੀ ਹੋਣਾਂ ਦੇ ਲੰਘਦੇ ਆ ਇਹਨਾਂ ਤਿੰਨੇ ਬੱਚਿਆਂ ਨੂੰ ਪਾਲ ਪੋਸ ਕੇ ਵੱਡਾ ਕਰਨ ਦੇ ਵਿੱਚ। ਉਸ ਤੋਂ ਬਾਅਦ ਇਹਨਾਂ ਤਿੰਨੇ ਬੱਚਿਆਂ ਨੂੰ ਬੋਰਡਿੰਗ ਸਕੂਲਸ ਦੇ ਵਿੱਚ ਭੇਜਿਆ ਜਾਂਦਾ। ਪਰ ਇਹਨਾਂ ਸਾਰੇ ਟਾਈਮ ਦੇ ਦੌਰਾਨ ਰਜਨੀ ਹੋਣਾਂ ਨੂੰ ਇੱਕ ਸ਼ੌਕ ਸੀ ਜਿਹੜਾ ਕਿ ਸ਼ੁਰੂ ਤੋਂ ਹੀ ਸੀ, ਉਹ ਸੀਗਾ ਕੁਕਿੰਗ ਦਾ। ਅਲੱਗ-ਅਲੱਗ ਚੀਜ਼ਾਂ ਨੂੰ ਰਸੋਈ ਦੇ ਵਿੱਚ ਬਣਾਉਣਾ, ਲੋਕਾਂ ਨੂੰ ਖਵਾਉਣਾ ਤੇ ਉਹਨਾਂ ਤੋਂ ਤਾਰੀਫ ਸੁਣਨੀ ਤੇ ਬਾਅਦ ਦੇ ਵਿੱਚ ਖੁਸ਼ ਹੋਣਾ।
ਹੁਣ ਬੱਚੇ ਵੱਡੇ ਹੋ ਚੁੱਕੇ ਆ, ਉਹ ਜ਼ਿੰਮੇਵਾਰੀ ਮਾਂ ਵਾਲੀ ਉਹ ਨਿਭਾ ਚੁੱਕੇ ਆ, ਉਹ ਬੋਰਡਿੰਗ ਸਕੂਲ 'ਚ ਜਾ ਚੁੱਕੇ ਆ ਤੇ ਰਜਨੀ ਹੁਣ ਫਾਈਨਲੀ ਫ੍ਰੀ ਨੇ। ਤਾਂ ਰਜਨੀ ਹੁਣ ਆਪਣਾ ਪੂਰਾ ਦਾ ਪੂਰਾ ਟਾਈਮ ਲਾਉਂਦੇ ਆ ਆਪਣੇ ਦੋ ਕੰਮਾਂ ਦੇ ਲਈ। ਸਭ ਤੋਂ ਪਹਿਲਾਂ ਉਹਨਾਂ ਦੀ ਐਜੂਕੇਸ਼ਨ ਹਾਲੇ ਬਾਕੀ ਰਹਿੰਦੀ ਆ, ਤਾਂ ਉਹ ਆਪਣੀ ਐਜੂਕੇਸ਼ਨ ਨੂੰ ਕੰਪਲੀਟ ਕਰਦੇ ਆ। ਦੂਸਰਾ, ਹੁਣ ਆਪਣਾ ਪੂਰਾ ਦਾ ਪੂਰਾ ਟਾਈਮ ਉਹ ਕਿੱਥੇ ਲਾਉਂਦੇ ਆ? ਰਸੋਈ ਦੇ ਵਿੱਚ, ਭਾਂਤ-ਭਾਂਤ ਦੀਆਂ ਚੀਜ਼ਾਂ ਬਣਾਉਣ ਦੇ ਵਿੱਚ ਤੇ ਲੋਕਾਂ ਤੋਂ ਤਾਰੀਫ ਸੁਣਨ ਦੇ ਵਿੱਚ। ਪਰ ਹੁਣ ਇੱਥੇ ਗੱਲ ਕੀ ਹੁੰਦੀ ਹੈ, ਜਿਹੜੇ ਵੀ ਲੋਕ ਰਜਨੀ ਹੋਣਾਂ ਦੀਆਂ ਇਹਨਾਂ ਹੱਥ ਦੀਆਂ ਬਣਾਈਆਂ ਚੀਜ਼ਾਂ ਨੂੰ ਖਾਂਦੇ ਆ, ਉਹ ਰਜਨੀ ਹੋਣਾਂ ਨੂੰ ਕਹਿੰਦੇ ਆ ਕਿ ਤੁਸੀਂ ਸਿਰਫ ਇੱਥੋਂ ਤੱਕ ਹੀ ਨਾ ਰਹੋ, ਤੁਸੀਂ ਤਾਂ ਬਹੁਤ ਵਧੀਆ ਚੀਜ਼ ਬਣਾ ਰਹੇ ਹੋ। ਤੁਸੀਂ ਆਪਣੀ ਇਸ ਚੀਜ਼ ਨੂੰ, ਆਪਣੀ ਇਸ ਹੌਬੀ ਨੂੰ, ਇਸ ਸ਼ੌਕ ਨੂੰ ਬਿਜ਼ਨਸ ਦੇ ਵਿੱਚ ਲੈ ਕੇ ਜਾਓ। ਉਹ ਕਹਿੰਦੇ ਕਿ ਲੋਕਾਂ ਦਾ ਦਿੱਤਾ ਹੋਇਆ ਪੰਪ ਮਾੜਾ ਹੁੰਦਾ, ਪਰ ਕਈ ਵਾਰੀ ਉਹ ਚੰਗਾ ਵੀ ਹੋ ਜਾਂਦਾ, ਕਿਉਂਕਿ ਜੇ ਮਾੜਾ ਹੋ ਗਿਆ ਤਾਂ ਆਪਾਂ ਪੰਪ ਕਹਿ ਦਾਂਗੇ ਤੇ ਜੇ ਚੰਗਾ ਹੋ ਗਿਆ ਤਾਂ ਆਪਾਂ ਹੱਲਾਸ਼ੇਰੀ ਕਹਿ ਦਾਂਗੇ। ਤਾਂ ਇੱਥੇ ਰਜਨੀ ਹੋਣਾਂ ਦੇ ਲਈ ਇਹ ਹੱਲਾਸ਼ੇਰੀ ਦੇ ਵਿੱਚ ਤਬਦੀਲ ਹੋ ਜਾਂਦਾ। ਤਿੰਨ ਸੌ ਰੁਪਈਏ ਦਾ ਇੱਕ ਛੋਟਾ ਜਿਹਾ ਅਵਨ ਲੈ ਕੇ ਆਉਂਦੇ ਆ ਰਜਨੀ ਆਪਣੇ ਘਰ ਦੇ ਪਿੱਛੇ ਵਿਹੜੇ ਦੇ ਵਿੱਚ, ਉਹ ਆਪਣੀ ਹੀ ਇੱਕ ਬੇਕਰੀ ਦੀ ਛੋਟੀ ਜਿਹੀ ਜਗ੍ਹਾ ਸੈਟਅਪ ਕਰ ਲੈਂਦੇ ਆ। ਤੇ ਇਸ ਬੇਕਰੀ ਦੇ ਵਿੱਚ ਉਹ ਕੀ ਬਣਾਉਣਾ ਸ਼ੁਰੂ ਕਰਦੇ ਆ? ਆਪਣੇ ਬਣਾਏ ਹੋਏ ਬਿਸਕਟ। ਇਸ ਤੋਂ ਇਲਾਵਾ ਉਹਨਾਂ ਨੂੰ ਅਲੱਗ-ਅਲੱਗ ਤਰ੍ਹਾਂ ਦੀ ਆਈਸਕ੍ਰੀਮ ਬਣਾਉਣ ਦਾ ਬਹੁਤ ਸ਼ੌਕ ਆ। ਹੁਣ ਸਾਲ ਆਉਂਦਾ ਉੱਨੀ ਸੌ ਅਠੱਤਰ ਦਾ, ਦੀਵਾਲੀ ਦਾ ਦਿਨ ਆ। ਦੀਵਾਲੀ ਦੇ ਦਿਨ ਲੋਕਾਂ ਨੇ ਇਹ ਹੱਲਾਸ਼ੇਰੀ ਦਿੱਤੀ ਆ ਕਿ ਆਪਣੇ ਸ਼ੌਕ ਨੂੰ ਬਿਜ਼ਨਸ ਬਣਾਓ। ਤਾਂ ਇਸ ਦਿਨ ਬਾਜ਼ਾਰ ਦੇ ਵਿੱਚ ਜਾ ਕੇ ਆਪਣੀ ਵੀ ਇੱਕ ਦੁਕਾਨ ਲਾਉਂਦੇ ਆ, ਇੱਕ ਸਟਾਲ ਲਾਉਂਦੇ ਆ, ਜਿੱਥੇ ਆਪਣੇ ਬਣਾਏ ਹੋਏ ਬਿਸਕਟ ਤੇ ਆਈਸਕ੍ਰੀਮ ਨੂੰ ਵੇਚਣਾ ਸ਼ੁਰੂ ਕਰਦੇ ਆ। ਲੋਕਾਂ ਦਾ ਰਿਸਪੌਂਸ ਸ਼ਾਮ ਤੱਕ ਉਹਨਾਂ ਨੂੰ ਬਹੁਤ ਹੀ ਜ਼ਿਆਦਾ ਵਧੀਆ ਮਿਲਦਾ। ਜਿਹੜੇ ਵੀ ਕਿਸੇ ਇਨਸਾਨ ਨੇ ਉਹਨਾਂ ਦੇ ਬਿਸਕੁਟ ਤੇ ਆਈਸਕ੍ਰੀਮ ਖਾਧੀ, ਉਹਨਾਂ ਨੇ ਉਹਦੀ ਬਹੁਤ ਹੀ ਜ਼ਿਆਦਾ ਤਾਰੀਫ ਕੀਤੀ। ਤਾਂ ਹੁਣ ਪਹਿਲੀ ਵਾਰੀ ਰਜਨੀ ਹੋਣਾਂ ਨੂੰ ਇਹ ਲੱਗਦਾ ਕਿ ਜਿਹੜੀ ਇਹ ਤਾਰੀਫ ਆ ਉਹ ਸਹੀ ਆ, ਕਿਉਂਕਿ ਹੁਣ ਤੱਕ ਦੀ ਤਾਰੀਫ ਕੀਤੀ ਰਿਸ਼ਤੇਦਾਰਾਂ ਨੇ ਜਾਂ ਦੋਸਤਾਂ ਮਿੱਤਰਾਂ ਨੇ, ਹੋ ਸਕਦਾ ਉਹ ਕਿਸੇ ਤਰ੍ਹਾਂ ਝੂਠੀ ਹੋਵੇ, ਪਰ ਇਹਨਾਂ ਲੋਕਾਂ ਨੇ ਜਿਨ੍ਹਾਂ ਨੇ ਪੈਸੇ ਦੇ ਕੇ ਉਹ ਚੀਜ਼ਾਂ ਖਰੀਦੀਆਂ, ਉਹਨਾਂ ਦੀ ਕੀਤੀ ਹੋਈ ਤਾਰੀਫ ਝੂਠੀ ਨਹੀਂ ਹੋ ਸਕਦੀ। ਤਾਂ ਹੁਣ ਰਜਨੀ ਸੋਚ ਰਹੇ ਆ ਕਿ ਮੈਨੂੰ ਸੱਚੀ ਇਸ ਕੰਮ ਨੂੰ ਹੋਰ ਵੱਡੇ ਲੈਵਲ ਤੇ ਲੈ ਕੇ ਜਾਣਾ ਚਾਹੀਦਾ। ਤਾਂ rajni bector ਆਪਣੇ ਹੀ ਹਸਬੈਂਡ ਧਰਮਵੀਰ ਬੈਕਟਰ ਹੋਣਾਂ ਤੋਂ ਵੀਹ ਹਜ਼ਾਰ ਰੁਪਈਆ ਉਧਾਰਾ ਲੈਂਦੇ ਆ ਤੇ ਜੀਟੀ ਰੋਡ ਦੇ ਉੱਤੇ ਆਪਣੀ ਇੱਕ ਆਈਸਕ੍ਰੀਮ ਦੀ ਦੁਕਾਨ ਖੋਲ੍ਹਦੇ ਆ, ਜਿਹਦਾ ਨਾਮ ਉਹ ਰੱਖਦੇ ਆ ਕ੍ਰੇਮਿਕਾ। ਦੁਕਾਨ ਬਹੁਤ ਹੀ ਜ਼ਿਆਦਾ ਵਧੀਆ ਚੱਲਦੀ ਆ। ਰਜਨੀ ਹੋਣਾਂ ਨੂੰ ਕੰਮ ਕਰਨ ਦਾ ਬਹੁਤ ਜ਼ਿਆਦਾ ਸ਼ੌਕ ਆ, ਹੱਥਾਂ ਦੇ ਵਿੱਚ ਉਹਨਾਂ ਦੇ ਜਾਦੂ ਆ, ਉਹਨਾਂ ਨੂੰ ਹਰ ਚੀਜ਼ ਬਣਾਉਣੀ ਬਹੁਤ ਹੀ ਜ਼ਿਆਦਾ ਚੰਗੀ ਤਰ੍ਹਾਂ ਦੇ ਨਾਲ ਆਉਂਦੀ ਆ। ਸਮਾਂ ਲੰਘਦਾ ਜਾਂਦਾ, ਰਜਨੀ ਹੁਣੀ ਆਪਣੇ ਕੰਮ ਦੇ ਵਿੱਚ ਬਹੁਤ ਚੰਗੀ ਤਰ੍ਹਾਂ ਦੇ ਨਾਲ ਸਥਾਪਿਤ ਹੋ ਜਾਂਦੇ ਆ, ਉਹਨਾਂ ਦੇ ਪੱਕੇ ਗਾਹਕ ਜੁੜ ਜਾਂਦੇ ਆ। ਹੁਣ ਸਾਲ ਆਉਂਦਾ ਉੱਨੀ ਸੌ ਨੱਬੇ ਦਾ। ਉੱਨੀ ਸੌ ਨੱਬੇ ਤੱਕ ਇਹਨਾਂ ਦੀ ਖੋਲ੍ਹੀ ਹੋਈ ਇਹ ਛੋਟੀ ਜਿਹੀ ਸਟਾਲ ਹੁਣ ਪਹਿਲਾਂ ਤੋਂ ਥੋੜ੍ਹੀ ਵੱਡੀ ਹੋ ਚੁੱਕੀ ਆ। ਉੱਥੇ ਅਲੱਗ-ਅਲੱਗ ਤਰ੍ਹਾਂ ਦੇ ਬਿਸਕੁਟ ਬਣਨੇ, ਬੰਸ ਬਣਨੇ, ਬ੍ਰੈਡ ਬਣਨੇ ਸ਼ੁਰੂ ਹੋ ਜਾਂਦੇ ਆ। ਪਰ ਇਹ ਕੰਮ ਇੱਕ ਨਾਰਮਲ ਦੁਕਾਨ ਦੀ ਤਰ੍ਹਾਂ ਹੀ ਚੱਲ ਰਿਹਾ ਹੁੰਦਾ। ਫੇਰ ਸਾਲ ਆਉਂਦਾ ਉੱਨੀ ਸੌ ਪਚਾਨਵੇਂ ਦਾ ਤੇ ਐਂਟਰੀ ਹੁੰਦੀ ਆ ਦੁਨੀਆ ਦੀ ਇੱਕ ਸਭ ਤੋਂ ਵੱਡੀ ਬਰਗਰ ਬਣਾਉਣ ਵਾਲੀ ਕੰਪਨੀ ਮੈਕਡੋਨਲਡ ਦੀ ਇੰਡੀਆ ਦੇ ਵਿੱਚ। ਤੇ rajni bector ਹੋਣਾਂ ਨੂੰ ਮੈਕਡੋਨਲਡ ਤੋਂ ਮਿਲਦਾ ਵਾ ਆਪਣਾ ਸਭ ਤੋਂ ਪਹਿਲਾ ਵੱਡਾ ਆਰਡਰ। ਇੱਕ ਲੌਂਗ ਟਰਮ ਕੰਟਰੈਕਟ ਹੁੰਦਾ, ਮਤਲਬ ਕਾਫੀ ਸਾਲਾਂ ਤੱਕ ਦਾ ਕੰਟਰੈਕਟ ਕਰ ਲੈਂਦੇ ਆ ਮੈਕਡੋਨਲਡ ਵਾਲਿਆਂ ਨਾਲ rajni bector ਹੋਣੀ। ਕਿਸ ਚੀਜ਼ ਦੇ ਲਈ? ਬੰਸ ਬਣਾਉਣ ਲਈ, ਬ੍ਰੈਡ ਦੇ ਲਈ।
ਮਤਲਬ ਜਿਹੜੇ ਵੀ ਬਰਗਰ ਮੈਕਡੋਨਲਡ ਵਾਲੇ ਵੇਚਣਗੇ, ਉਹਨਾਂ ਸਾਰਿਆਂ ਦੇ ਵਿੱਚ ਜਿਹੜੀ ਵੀ ਬ੍ਰੈਡ ਹੋਊਗੀ, ਉਹ ਸਾਰੀ ਰਜਨੀ ਬੈਕਟਰ ਹੋਣਾਂ ਦੀ ਕੰਪਨੀ ਦੁਆਰਾ ਜਾਂ ਕਹਿ ਲਓ ਕਿ ਉਹਨਾਂ ਦੀ ਉਸ ਦੁਕਾਨ ਦੁਆਰਾ ਬਣਾਈ ਹੋਊਗੀ। ਇੱਕ ਵੱਡੀ ਕੰਪਨੀ ਤੋਂ ਜਦੋਂ ਤੁਹਾਨੂੰ ਕਦੇ ਵੀ ਕੋਈ ਆਰਡਰ ਮਿਲ ਜਾਂਦਾ ਤਾਂ ਨਾਲ ਦੀ ਨਾਲ ਹੀ ਰਾਹ ਖੁੱਲ੍ਹ ਜਾਂਦੇ ਆ ਹੋਰ ਵੱਡੀਆਂ ਕੰਪਨੀਆਂ ਦੇ ਲਈ ਵੀ। ਇਹੀ ਚੀਜ਼ ਹੁੰਦੀ ਆ ਰਜਨੀ ਹੋਣਾਂ ਦੇ ਨਾਲ। ਸਾਲ ਦੋ ਹਜ਼ਾਰ ਛੇ ਤੱਕ ਉਹਨਾਂ ਦਾ ਟਰਨਓਵਰ ਕਿੰਨਾ ਹੋ ਜਾਂਦਾ ਪੂਰੇ ਸਾਲ ਦਾ? ਸੌ ਕਰੋੜ ਰੁਪਏ ਤੱਕ ਦਾ। ਅਗਲੇ ਛੇ ਸਾਲਾਂ ਦੇ ਵਿੱਚ ਰਜਨੀ ਹੋਣਾਂ ਦੀ ਇਹ ਕੰਪਨੀ ਬਹੁਤ ਹੀ ਜ਼ਿਆਦਾ ਤਰੱਕੀ ਕਰਦੀ ਆ, ਕਿਉਂਕਿ ਇਹ ਉਹ ਵਾਲੇ ਛੇ ਸਾਲ ਹੁੰਦੇ ਆ ਜਦੋਂ ਫਾਸਟ ਫੂਡ ਨਾਲ ਰਿਲੇਟਡ ਬਹੁਤ ਅਲੱਗ-ਅਲੱਗ ਕੰਪਨੀਆਂ ਇੰਡੀਅਨ ਮਾਰਕੀਟ ਦੇ ਵਿੱਚ ਆਉਂਦੀਆਂ, ਚਾਹੇ ਡੋਮੀਨੋਜ਼ ਪੀਜ਼ਾ ਵਾਲੇ ਹੋ ਗਏ ਜਾਂ ਹੋਰ ਬਹੁਤ ਸਾਰੇ ਹੋ ਗਏ, ਕੇ ਐਫ ਸੀ ਵੀ ਉਹਨਾਂ ਦੇ ਵਿੱਚ ਇੱਕ ਹੁੰਦਾ। ਤਾਂ ਦੋ ਹਜ਼ਾਰ ਛੇ ਦੇ ਵਿੱਚ ਜਿਹੜਾ ਸੌ ਕਰੋੜ ਦਾ ਇਹਨਾਂ ਦਾ ਟਰਨਓਵਰ ਸੀ, ਉਹ ਅਗਲੇ ਛੇ ਸਾਲਾਂ ਦੇ ਵਿੱਚ ਕਿੰਨਾ ਪਹੁੰਚ ਜਾਂਦਾ? ਛੇ ਸੌ ਪੰਜਾਹ ਕਰੋੜ ਤੱਕ ਦਾ। ਇਨਸਾਨ ਹੌਲੀ-ਹੌਲੀ ਤਰੱਕੀ ਦੀਆਂ ਪੌੜੀਆਂ ਚੜ੍ਹਦਾ ਜਾਂਦਾ ਜੇ ਉਹ ਮਿਹਨਤ ਕਰੇ, ਉਹਦੇ ਅੰਦਰ ਕੋਈ ਸਕਿੱਲ ਹੋਵੇ। ਤਾਂ ਸਾਲ ਦੋ ਹਜ਼ਾਰ ਦਸ ਤੱਕ ਰਜਨੀ ਹੋਣਾਂ ਦਾ ਜਿਹੜਾ ਘਰੋਂ ਸ਼ੁਰੂ ਕੀਤਾ ਹੋਇਆ ਤਿੰਨ ਸੌ ਰੁਪਈਏ ਦਾ ਓਵਨ ਖਰੀਦ ਕੇ ਬਿਜ਼ਨਸ ਸੀਗਾ, ਹੁਣ ਉਹਨਾਂ ਦੇ ਲੌਂਗ ਟਰਮ ਜਿਹੜੇ ਵੱਡੇ ਕਲਾਇੰਟ ਹੁੰਦੇ ਆ ਉਹਨਾਂ 'ਚ Burger King, Pizza Hut, K F C, Papa John's ਤੇ ਹੋਰ ਬਹੁਤ ਸਾਰੇ ਵੱਡੇ ਬ੍ਰਾਂਡ ਹੁੰਦੇ ਆ। ਸਾਲ ਦੋ ਹਜ਼ਾਰ ਵੀਹ ਕੰਪਨੀ ਦੇ ਲਈ ਤੇ ਰਜਨੀ ਹੋਣਾਂ ਦੇ ਲਈ ਇੱਕ ਹੋਰ ਬਹੁਤ ਵੱਡਾ ਮਾਈਲਸਟੋਨ ਲੈ ਕੇ ਆਉਂਦਾ। ਸਟਾਕ ਮਾਰਕੀਟ ਮਤਲਬ ਇੰਡੀਅਨ ਸ਼ੇਅਰ ਮਾਰਕੀਟ ਦੇ ਵਿੱਚ ਇਹ ਆਪਣਾ ਸ਼ੇਅਰ ਲਿਸਟ ਕਰਦੇ ਆ ਤੇ ਅੱਜ ਇਹਨਾਂ ਦੀ ਪੂਰੀ ਦੀ ਪੂਰੀ ਜਿਹੜੀ ਇਹ ਕੰਪਨੀ ਹੈਗੀ ਆ ਉਹਦਾ ਟੋਟਲ ਮਾਰਕੀਟ ਕੈਪ ਆ ਦਸ ਹਜ਼ਾਰ ਕਰੋੜ ਦਾ। ਇੰਡੀਆ ਦੀਆਂ ਤੇਈ ਅਲੱਗ-ਅਲੱਗ ਸਟੇਟਸ ਦੇ ਵਿੱਚ ਅੱਜ ਇਹਨਾਂ ਦੀਆਂ ਜਿਹੜੀਆਂ ਪ੍ਰੋਡਕਟਸ ਨੇ ਉਹ ਵਿਕਦੀਆਂ ਨੇ। ਟੋਟਲ ਪੰਜ ਲੱਖ ਪੰਜਾਹ ਹਜ਼ਾਰ ਆਊਟਲੈਟ ਦੇ ਉੱਪਰ ਇਹਨਾਂ ਦੀਆਂ ਚੀਜ਼ਾਂ ਵਿਕ ਰਹੀਆਂ ਨੇ। ਇਸ ਤੋਂ ਇਲਾਵਾ ਦੁਨੀਆ ਦੇ ਅਲੱਗ-ਅਲੱਗ ਦੇਸ਼ਾਂ ਦੇ ਵਿੱਚ, ਚਾਹੇ ਉਹ ਅਰਬ ਕੰਟਰੀ ਹੋਣ, ਚਾਹੇ ਯੂਰੋਪੀਅਨ ਕੰਟਰੀਜ਼ ਹੋਣ ਜਾਂ ਅਮਰੀਕਾ ਹੋਵੇ, ਉਹਨਾਂ ਸਾਰਿਆਂ ਦੇ ਵਿੱਚ ਇਹਨਾਂ ਦੇ ਬ੍ਰੈਡਸ, ਇਹਨਾਂ ਦੇ ਬੰਸ ਸਾਰੇ ਉੱਥੇ ਵੀ ਇਹ ਸਾਰੀਆਂ ਦੀਆਂ ਸਾਰੀਆਂ ਕੰਪਨੀਆਂ ਯੂਜ਼ ਕਰਦੀਆਂ ਨੇ। ਤਾਂ ਇਹ ਸੀਗੀ ਇੱਕ ਬੜੀ ਛੋਟੀ ਜਿਹੀ ਕਹਾਣੀ ਤਿੰਨ ਸੌ ਰੁਪਈਏ ਤੋਂ ਸ਼ੁਰੂ ਹੋ ਕੇ ਦਸ ਹਜ਼ਾਰ ਕਰੋੜ ਤੱਕ ਦੀ। ਇਹ ਮੈਂ ਇਸ ਕਰਕੇ ਸੁਣਾਈ ਕਿਉਂਕਿ ਆਪਾਂ ਨੂੰ ਪਤਾ ਕਿ ਅੱਜ ਦਾ ਜਿਹੜਾ ਨੌਜਵਾਨ ਆ, ਕਿਉਂਕਿ ਕੁਝ ਸਾਲ ਪਹਿਲਾਂ ਤੱਕ ਮਾਸੀ ਸੰਭਾਲਦੀ ਰਹੀ ਆ, ਮਾਸੀ ਮਤਲਬ ਕੈਨੇਡਾ ਸੰਭਾਲਦਾ ਰਿਹਾ, ਪਰ ਹੁਣ ਥੋੜ੍ਹਾ ਜਿਹਾ ਕੰਮ ਖਰਾਬ ਹੋ ਰਿਹਾ। ਅੱਜ ਦੇ ਨੌਜਵਾਨ ਕਿਸੇ ਇੱਕ ਸੇਧ ਵੱਲ ਦੇਖ ਰਹੇ ਆ, ਸੇਧ ਉਹਨਾਂ ਨੂੰ ਕਿਸੇ ਵੀ ਪਾਸਿਓਂ ਖਾਸ ਮਿਲ ਨਹੀਂ ਰਹੀ, ਤਾਂ ਉਹਨਾਂ ਨੂੰ ਸੇਧ ਮਿਲ ਸਕਦੀ ਆ। ਦੂਰ ਜਾਣ ਦੀ ਲੋੜ ਨਹੀਂ, ਯੂਟਿਊਬ ਦੇ ਉੱਪਰ ਕੋਈ ਬਹੁਤ ਜ਼ਿਆਦਾ ਗੋਰਿਆਂ ਦੇ ਮੋਟੀਵੇਸ਼ਨਲ ਵੀਡੀਓਜ਼ ਵੀ ਦੇਖਣ ਦੀ ਲੋੜ ਨਹੀਂ। ਜੇ ਆਪਾਂ ਧਿਆਨ ਨਾਲ ਦੇਖਾਂਗੇ, ਸੇਧ ਦੇਣ ਵਾਲੇ ਲੋਕ ਆਪਣੇ ਆਸੇ-ਪਾਸੇ ਹੀ ਨੇ, ਆਪਣੇ ਖੁਦ ਦੇ ਇਲਾਕਿਆਂ ਦੇ ਲੋਕ ਨੇ। ਉਹਨਾਂ ਦੇ ਵਿੱਚੋਂ ਨੇ ਇੱਕ ਆਂਟੀ, ਲੁਧਿਆਣੇ ਦੇ ਵਾਸੀ ਨੇ, ਰਜਨੀ ਬੈਕਟਰ ਉਹਨਾਂ ਦਾ ਨਾਮ ਆ। ਤਾਂ ਇਹ ਸੀਗਾ ਜੀ ਅੱਜ ਦਾ ਵੀਡੀਓ, ਅੱਜ ਦੀ ਕਹਾਣੀ। ਹੁਣ ਮੈਂ ਤੁਹਾਨੂੰ ਮਿਲੂੰਗਾ ਕਿਸੇ ਅਗਲੇ ਵੀਡੀਓ ਦੇ ਵਿੱਚ ਕਿਸੇ ਹੋਰ ਤਰ੍ਹਾਂ ਦੀ ਕਹਾਣੀ ਦੇ ਨਾਲ।